ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵੀਰੇ, ਜਿਹੜੀ ਤੁਸੀਂ ਆ ਮੱਝ ਦੇਖ ਰਹੇ ਹੋ ਤਾਜੀ ਸੂਈ ਹੋਈ, ਇਹ ਆਪਣੇ ਕਿਸੇ ਵਿਊਵਰ ਦੇ ਘਰੇ ਖੜੀ ਆ ਰਾਜਸਥਾਨ, ਤੇ ਤੀਜੇ ਸੂਏ ਮੱਝ ਸੂਈ ਹੈ ਕੱਲ 31 ਅਗਸਤ ਨੂੰ, ਤੇ ਉਹਨਾਂ ਨੇ ਮੱਝ ਇਹ ਸੇਲ ਕਰਨੀ ਆ। ਤੇ ਉਹ ਕਹਿੰਦੇ 17 18 ਲੀਟਰ ਦੁੱਧ ਚੋਇਆ ਸੀ ਇਹਦਾ ਦੂਜੇ ਸੂਏ। ਵੈਸੇ ਹਵਾਨੇ ਤੋਂ ਵੀ ਪਤਾ ਲੱਗਦਾਗਾ, ਹਵਾਨਾ ਬਹੁਤ ਸੋਹਣਾ, ਥਣ ਵੀ ਬਹੁਤ ਸੋਹਣੇ ਲੱਗੇ ਆ। ਤੇ ਜੇ ਕਿਸੇ ਵੀਰ ਨੇ ਲੈਣੀ ਆ ਤਾਂ ਵੀਰੇ ਇਹਨਾਂ ਨਾਲ ਕੰਟੈਕਟ ਕਰ ਸਕਦਾ, ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਵੈਸੇ ਇੱਕ ਗੱਲ ਆਪਾਂ ਜ਼ਰੂਰ ਕਵਾਂਗੇ ਵੀ ਮੱਝ ਜਿਹਨੇ ਲੈਣੀ ਆ ਹਨਾ, ਦੇਖ ਪਰਖ ਕੇ ਚੋ ਕੇ ਲਿਓ ਤੁਸੀਂ। ਤੇ ਉਹ ਤਾਂ ਕਹਿੰਦੇ ਠੰਡੀ ਸੀਲ ਬਹੁਤ ਆ। ਚਲੋ ਵੀਰੇ ਹਨਾ, ਆਪ ਦੀ ਜ਼ਿੰਮੇਵਾਰੀ ਵੀ ਬਣਦੀ ਆ ਹਨਾ ਵੀ ਦੇਖਣ ਪਰਖਣ ਦੀ। ਤੇ ਜੇ ਕਿਸੇ ਵੀ ਵੀਰ ਨੇ ਲੈਣੀ ਆ ਤਾਂ ਇਹਨਾਂ ਨਾਲ ਕੰਟੈਕਟ ਜ਼ਰੂਰ ਕਰਿਓ, ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਵੀਰੇ।